ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਦੀ ਸਥਿਤੀ ਬਣੀ ਹੋਈ ਹੈ। ਪਾਕਿਸਤਾਨ ਦੇ ਤੇਜ਼ ਹਮਲਿਆਂ ਮਗਰੋਂ ਭਾਰਤ ਵੱਡੀ ਪਲੈਨਿੰਗ ਕਰ ਰਿਹਾ ਹੈ। ਇਸ ਮੌਕੇ ਇੱਕ ਹਿਸਾਬ ਦੇ ਨਾਲ ਜੰਗ ਤਾਂ ਸ਼ੁਰੂ ਹੋ ਗਈ ਹੈ, ਪਰ ਅਧਿਕਾਰਤ ਤੌਰ ਉੱਤੇ ਇਸ ਦਾ ਐਲਾਨ ਨਹੀਂ ਹੋਇਆ ਹੈ। ਹਰ ਵਾਰ ਦੀ ਤਰ੍ਹਾਂ ਇਸ ਦਾ ਸਭ ਤੋਂ ਵੱਧ ਸੇਕ ਭਾਰਤ ਦੇ ਪੰਜਾਬ ਤੇ ਕਸ਼ਮੀਰ ਨੂੰ ਝੱਲਣਾ ਪਵੇਗਾ, ਜਦੋਂ ਕਿ ਪੂਰਾ ਮੁਲਕ ਇਸ ਵੇਲੇ ਪਾਕਿਸਤਾਨ ਖਿਲਾਫ ਮਿਜ਼ਾਈਲੀ ਕਾਰਵਾਈ ਦੀ ਮੰਗ ਕਰ ਰਿਹਾ ਹੈ ਤੇ ਜ਼ਿਆਦਾਤਰ ਮੀਡੀਆ ਵੀ ਕਹਿ ਰਿਹਾ ਹੈ ਕਿ ਹੁਣ ਲਾਹੌਰ ਉੱਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਚੱਲੀ ਜੰਗ ਵੀ ਕਿਸੇ ਦੇਸ਼ ਦੀ ਤਰੱਕੀ ਨੂੰ ਦਹਾਕਿਆਂ ਪਿੱਛੇ ਲੈ ਜਾਂਦੀ ਹੈ। ਦੁਬਈ ਦੇ ਫੋਰਨ ਅਫੇਅਰ ਫੋਰਮ ਦੀ ਰਿਪੋਰਟ ਮੁਤਾਬਿਕ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਆਰਥਿਕਤਾ ਲਈ ਵਿਨਾਸ਼ਕਾਰੀ ਸਾਬਤ ਹੋ ਸਕਦੀ ਹੈ। ਥੋੜੇ ਸਮੇਂ ਦੀ ਰਿਵਾਇਤੀ ਜੰਗ ਦਾ ਰੋਜ਼ਾਨਾ ਖਰਚਾ 1460 ਕਰੋੜ ਤੋਂ 5000 ਕਰੋੜ ਰੁਪਏ ਹੋ ਸਕਦਾ ਹੈ, ਜਦ ਕਿ ਲੰਮੀ ਜੰਗ ਨਾਲ ਹਰ ਰੋਜ਼ 1.34 ਲੱਖ ਕਰੋੜ ਰੁਪਏ, ਯਾਨੀ ਕਿ 17.8 ਅਰਬ ਡਾਲਰ ਦਾ ਨੁਕਸਾਨ ਹੋ ਸਕਦਾ ਹੈ। ਜੇ ਇਸ ਨੂੰ ਸੌਖੇ ਤਰੀਕੇ ਦੇ ਨਾਲ ਸਮਝਣਾ ਹੈ ਤਾਂ 1999 ਦੇ ਵਿੱਚ ਕਾਰਗਿਲ ਜੰਗ ਦੀ ਉਦਾਹਰਣ ਲੈ ਸਕਦੇ ਹਾਂ, ਕਿਉਂਕਿ ਇਸ ਦੌਰਾਨ ਜ਼ਮੀਨੀ ਫੌਜ ਦਾ ਰੋਜ਼ਾਨਾ ਖਰਚਾ 10 ਤੋਂ 15 ਕਰੋੜ ਆਉਂਦਾ ਸੀ ਤੇ ਜੇ ਹਵਾਈ ਫੌਜ ਦੇ ਖਰਚੇ ਦੀ ਗੱਲ ਕਰੀਏ ਤਾਂ ਇਹ 2000 ਕਰੋੜ ਸੀ। ਜੇ ਮੋਟਾ-ਮੋਟਾ ਹਿਸਾਬ ਲਾਈਏ ਤਾਂ 2 ਮਹੀਨਿਆਂ ਦੇ ਵਿੱਚ 5000 ਤੋਂ 10,000 ਕਰੋੜ ਰੁਪਏ ਦਾ ਖਰਚਾ ਹੋਇਆ। ਇਹ ਤਾਂ ਇੱਕ ਪਾਸੇ ਲੜਾਈ ਦੀ ਖਰਚੇ ਦੀ ਗੱਲ ਕੀਤੀ ਹੈ। ਜੇ ਪੂਰੀ ਜੰਗ ਦੀ ਗੱਲ ਕਰੀਏ ਤਾਂ ਰੋਜ਼ਾਨਾ ਫੌਜੀ ਖਰਚਾ 1460 ਕਰੋੜ ਸੀ, ਜੋ 2016 ਤੱਕ 5000 ਕਰੋੜ ਹੋ ਗਿਆ। ਇਸ ਦੇ ਨਾਲ ਵਿਦੇਸ਼ੀ ਨਿਵੇਸ਼ ਦੇ ਵਿੱਚ 93,915 ਕਰੋੜ ਤੇ ਪਰਚੂਨ ਖੇਤਰ ਦੇ ਵਿੱਚ 4.35 ਲੱਖ ਕਰੋੜ ਦਾ ਨੁਕਸਾਨ ਵੱਖਰਾ ਸ਼ਾਮਿਲ ਹੈ। 4 ਹਫ਼ਤਿਆਂ ਦੀ ਜੰਗ ਦੀ ਗੱਲ ਕਰੀਏ ਤਾਂ ਇਹ 43 ਲੱਖ ਕਰੋੜ ਦਾ ਨੁਕਸਾਨ ਹੋ ਸਕਦਾ ਹੈ, ਜੋ ਕਿ ਦੇਸ਼ ਦੀ 20% ਜੀਡੀਪੀ ਹੈ ਤੇ ਇਹ 2010 ਦੀ ਗ੍ਰੀਸ ਆਰਥਿਕਤਾ ਦੇ ਢਹਿ ਜਾਣ ਦੇ ਬਰਾਬਰ ਹੈ। ਲੰਮੀ ਫੌਜੀ ਮੁਹਿੰਮ ਦੇ ਨਾਲ ਰੱਖਿਆ ਬਜਟ ਦੁੱਗਣਾ ਹੈ, ਜੋ ਸਾਲਾਨਾ 1.71 ਲੱਖ ਕਰੋੜ ਤੱਕ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਵਿੱਤੀ ਘਾਟਾ, ਮਹਿੰਗਾਈ ਤੇ ਰੁਪਏ ਦੀ ਕੀਮਤ 90 ਤੋਂ 100 ਰੁਪਏ ਪ੍ਰਤੀ ਡਾਲਰ ਤੱਕ ਡਿੱਗਣ ਦਾ ਖਤਰਾ ਹੈ। ਵਿਦੇਸ਼ੀ ਨਿਵੇਸ਼ ਰੁਕਣ ਅਤੇ ਜੀਡੀਪੀ ਦੀ ਰਫ਼ਤਾਰ ਘਟਣ ਨਾਲ ਆਰਥਿਕਤਾ ਨੂੰ ਲੰਮੇ ਸਮੇਂ ਦੀ ਮਾਰ ਪਵੇਗੀ। ਜੇ ਇਤਿਹਾਸ ਨੂੰ ਦੇਖੀਏ ਤਾਂ 1971 ਦੀ ਜੰਗ ਦਾ ਹਫ਼ਤਾਵਾਰੀ ਖਰਚਾ 200 ਕਰੋੜ ਸੀ। ਇਸ ਤੋਂ ਬਾਅਦ 1999 ਦੀ ਕਾਰਗਿਲ ਜੰਗ ਦਾ ਕੁੱਲ 10,000 ਕਰੋੜ ਸੀ। ਇਸ ਤੋਂ ਬਾਅਦ 2001-2002 ਦੀ ਫੌਜੀ ਤਿਆਰੀ ਦਾ ਖਰਚਾ 5202 ਕਰੋੜ ਸੀ। ਇਹ ਅੰਕੜੇ ਸ਼ਾਂਤੀ ਦੀ ਮਹੱਤਤਾ ਨੂੰ ਉਜਾਗਰ ਕਰਦੇ ਨੇ, ਕਿਉਂਕਿ ਜੰਗ ਨਾ ਸਿਰਫ ਜਾਨ ਮਾਲ ਸਗੋਂ ਆਰਥਿਕਤਾ ਨੂੰ ਵੀ ਤਬਾਹ ਕਰ ਸਕਦੀ ਹੈ।